ਭਾਖੜਾ ਡੈਮ ਤੋਂ ਬੀਤੀ ਰਾਤ ਪਾਣੀ ਛੱਡੇ ਜਾਣ ਦੇ ਵਿਰੋਧ ਵਿੱਚ ਆਮ ਆਦਮੀ ਪਾਰਟੀ ਆਗੂਆਂ ਵੱਲੋਂ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦਾ ਸ਼ਹੀਦ ਭਗਤ ਸਿੰਘ ਚੌਂਕ ਬਾਘਾ ਪੁਰਾਣਾ ਵਿਖੇ ਪੁਤਲਾ ਸਾੜਿਆ ਗਿਆ। ਇਸ ਨੂੰ ਲੈ ਕੇ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ ਗਈ। ਇਸ ਨੂੰ ਲੈ ਕੇ ਕਰਦੇ ਹਾਂ ਆਪ ਪਾਰਟੀ ਆਗੂਆਂ ਨਾਲ ਗੱਲਬਾਤ, ਕੀ ਕਹਿਣਾ ਉਹਨਾਂ ਦਾ। ਗੁਰਪ੍ਰੀਤ ਜੀ, ਚੌਂਕ ਇਕੱਠੇ ਹੋ ਕੇ ਕਹਿਣਾ ਚਾਹੁੰਦੇ ਆ?
ਦੇਖੋ ਜੀ, ਅਸੀਂ ਅੱਜ ਇਸ ਚੌਂਕ ਦੇ ਵਿੱਚ ਜਿਹੜੀ ਰਾਤ ਭਾਜਪਾ ਨੇ ਡਾਕਾ ਮਾਰਿਆ ਪੰਜਾਬ ਦੇ ਪਾਣੀਆਂ ਦੇ ਵਿੱਚ, ਉਹਦੇ ਵਿਰੋਧ ਦੇ ਵਿੱਚ ਅੱਜ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਤੇ ਸਾਡੇ ਐਮਐਲਏ ਸਰਦਾਰ ਅੰਮ੍ਰਿਤਪਾਲ ਸਿੰਘ ਜੀ ਸੁਖਾਨੰਦ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅਸੀਂ ਇੱਥੇ ਭਾਜਪਾ ਦੀ ਕੇਂਦਰ ਸਰਕਾਰ ਦਾ, ਭਾਜਪਾ ਦੇ ਕੇਂਦਰ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਪੁਤਲਾ ਫੂਕਿਆ ਜੀ। ਅਸੀਂ ਉਹਨਾਂ ਨੂੰ ਇਹ ਸੁਨੇਹਾ ਦਿੱਤਾ ਕਿ ਜਿਹੜੇ ਪੰਜਾਬ ਦੇ ਤੁਸੀਂ ਹੱਕ ਖੋਹਵੋਗੇ, ਉਹ ਅਸੀਂ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ। ਤੇ ਨਾਲ ਲੱਗਵਾਂ ਮੈਂ ਇੱਕ ਮੈਸੇਜ ਜਿਹੜਾ ਸਾਡੇ ਬਾਘੇ ਪੁਰਾਣੇ ਦੀ ਲੋਕਲ ਭਾਜਪਾ ਲੀਡਰਸ਼ਿਪ ਨੂੰ ਦੇਣਾ ਦੇਣਾ ਚਾਹੁੰਦਾ ਵੀ ਉਹ ਜ਼ਰੂਰ ਇਹਦੇ ਤੇ ਕਮੈਂਟ ਕਰਨ ਵੀ ਜਿਹੜਾ ਪੰਜਾਬ ਦੇ ਰਾਤ ਪਾਣੀਆਂ ਤੇ ਡਾਕਾ ਮਾਰਿਆ, ਕੀ ਉਹ ਸਹੀ ਹੈ? ਮੈਂ ਦੱਸ ਦਿੰਦਾ ਜੀ ਤੁਹਾਨੂੰ ਥੋੜਾ ਜਿਹਾ ਟੈਕਨੀਕਲ ਡਿਟੇਲਾਂ ਦੇ ਵਿੱਚ। ਗਿਆਰਾਂ ਪੁਆਇੰਟ ਅੱਠ ਸੌ ਸਤਾਨਵੇਂ ਮਿਲੀਅਨ ਏਕੜ ਹੈਕਟੇਅਰ ਜਿਹੜਾ ਟੋਟਲ ਪਾਣੀ ਬੀਬੀਐਮਬੀ ਚ ਰਹਿੰਦਾ, ਜਿਹਦੇ ਚੋਂ ਹਰਿਆਣੇ ਦਾ ਜਿਹੜਾ ਇਹ ਸੋਲਾਂ ਲੱਖ ਜਿਹੜਾ ਹੈਕਟੇਅਰ ਆ, ਉਹਨੂੰ ਦੋ ਪੁਆਇੰਟ ਸਤਾਨਵੇਂ ਮਿਲੀਅਨ ਏਕੜ ਹੈਕਟੇਅਰ ਪਾਣੀ ਮਿਲਦਾ, ਤੇ ਪਰ ਹਰਿਆਣਾ ਉਦੋਂ ਪਹਿਲਾਂ ਹੀ ਆਪਦਾ ਚਾਰ ਪਰਸੈਂਟ ਪਾਣੀ ਉਦੋਂ ਵੱਧ ਵਰਤੀ ਬੈਠਾ। ਸੋ ਜਦੋਂ ਪੰਜਾਬ ਤੋਂ ਇਹ ਹੋਰ ਪਾਣੀ ਮੰਗਣ ਲੱਗੇ, ਸਾਨੂੰ ਵੀ ਪਤਾ ਸਾਡੇ ਮੂਹਰੇ ਝੋਨੇ ਦਾ ਸੀਜ਼ਨ ਆ ਰਿਹਾ, ਸਾਨੂੰ ਪਾਣੀਆਂ ਦੀ ਬਹੁਤ ਲੋੜ ਹੈ। ਸੋ ਜਦੋਂ ਉਹ ਵਾਧੂ ਪਾਣੀ ਮੰਗਣ ਲੱਗੇ ਤਾਂ ਪੰਜਾਬ ਨੇ ਸਾਫ਼ ਸ਼ਬਦਾਂ 'ਚ ਮਨਾ ਕਰਤਾ ਕਿ ਅਸੀਂ ਨਹੀਂ ਕਰਨਾ। ਫਿਰ ਇਹਨਾਂ ਨੇ ਰਾਤੇ ਰਾਤ ਜਿਹੜਾ ਪੰਜਾਬ ਦਾ ਅਫਸਰ ਸੀਗਾ ਉਹਨੂੰ ਬਦਲ ਕੇ ਜਿਹੜਾ ਹਰਿਆਣੇ ਦਾ ਇੱਕ ਸੰਜੀਵ ਕੁਮਾਰ ਨਾਂ ਦਾ ਅਫਸਰ ਸੀਗਾ, ਜਿਹੜਾ ਕਿ ਸਿਰਫ ਡੈਮ ਸਿਕਿਉਰਿਟੀ ਦੀ ਨਿਗਰਾਨੀ ਰੱਖਦਾ ਸੀਗਾ, ਜਿਹਨੂੰ ਪਾਣੀ ਵੰਡਣ ਦਾ ਕੋਈ ਤਜਰਬਾ ਨਹੀਂ ਸੀਗਾ, ਉਹਨੂੰ ਡਾਇਰੈਕਟਰ ਲਾ ਕੇ ਰਾਤੇ ਰਾਤ ਜਿਹੜੇ ਪਚਾਸੀ ਸੌ ਕਿਊਸਿਕ ਪਾਣੀ ਦੇ ਜਿਹੜੇ ਗੇਟ ਖੋਲ੍ਹਤੇ ਹਰਿਆਣੇ ਨੂੰ। ਤੇ ਪੰਜਾਬ ਸਰਕਾਰ ਜਦੋਂ ਇਹਦੇ ਵਿਰੋਧ 'ਚ ਬੋਲੀ ਤਾਂ ਉਹ ਕਹਿੰਦੇ ਕਿ ਤੁਹਾਡੀਆਂ ਪਿਛਲੀਆਂ ਸਰਕਾਰਾਂ ਤਾਂ ਸਾਨੂੰ ਪਚਾਨਵੇਂ ਸੌ ਕਿਊਸਿਕ ਪਾਣੀ ਦਿੰਦੀਆਂ ਰਹੀਆਂ ਨੇ, ਤੁਸੀਂ ਸਾਡਾ ਕਾਹਤੋਂ ਵਿਰੋਧ ਕਰ ਰਹੇ ਆ? ਸੋ ਉਸ ਵਿਰੋਧ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਪੰਜਾਬ ਲੈਵਲ ਤੇ ਬੀਜੇਪੀ ਦੇ ਵਿਰੁੱਧ ਧਰਨੇ ਪ੍ਰਦਰਸ਼ਨ ਕਰ ਰਹੀ ਹੈ। ਉਹਨਾਂ ਦੀਆਂ ਲੋਕਲ ਟੀਮਾਂ ਤੋਂ ਅਸੀਂ ਸਵਾਲ ਮੰਗ ਰਹੇ ਹਾਂ। ਅਸੀਂ ਰਵਨੀਤ ਬਿੱਟੂ ਵਰਗੇ ਦੋਗਲੀ ਨੀਤੀ ਰੱਖਣ ਵਾਲੇ ਮੰਤਰੀਆਂ ਨੂੰ ਵੀ ਸਵਾਲ ਕਰ ਰਹੇ ਹਾਂ। ਜੇ ਇਸ ਚੀਜ਼ ਤੇ ਗੱਲ ਨਹੀਂ ਰੁਕਦੀ ਤਾਂ ਅਸੀਂ ਸਾਰੇ ਜਿਹੜੇ ਕਾਨੂੰਨੀ ਚੈਨਲ ਵਰਤ ਕੇ ਪੰਜਾਬ ਦਾ ਹੱਕ ਜਿਹੜਾ ਪੰਜਾਬ ਨੂੰ ਲੈ ਕੇ ਦੇਵਾਂਗੇ।
ਗੁਰਪ੍ਰੀਤ ਜੀ, ਤੁਸੀਂ ਗੱਲ ਕੀਤੀ ਪੰਜਾਬ ਦੇ ਪਾਣੀ ਦੀ, ਭਾਖੜਾ ਡੈਮ ਪੰਜਾਬ ਅੰਦਰ ਆਉਂਦਾ ਹੈ, ਉੱਥੇ ਪੰਜਾਬ ਦੀ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਫਿਰ ਰੋਕਿਆ ਕਿਉਂ ਨਹੀਂ ਜਾ ਰਿਹਾ ਹੈਗਾ?
ਦੇਖੋ ਜੀ, ਇੱਕ ਉੱਥੇ ਤਿੰਨ ਤੋਂ ਚਾਰ ਸਟੇਟਾਂ ਜਿਹੜੀਆਂ ਉਹਨੂੰ ਰਲ ਕੇ ਚਲਾਉਂਦੀਆਂ ਨੇ। ਇੱਕ ਉਹਦੇ ਵਿੱਚ ਹਿਮਾਚਲ ਵੀ ਆ, ਉਹਦੇ ਵਿੱਚ ਰਾਜਸਥਾਨ ਵੀ ਆ, ਉਹਦੇ ਵਿੱਚ ਹਰਿਆਣਾ ਵੀ ਆ। ਸੋ ਉਹਦੇ ਵਿੱਚ ਜਿਹੜਾ ਹਿਮਾਚਲ ਦੀ ਕਾਂਗਰਸ ਸਰਕਾਰ ਸੀ ਉਹ ਪਾਸੇ ਹੀ ਹੋ ਗਏ, ਕਹਿੰਦੇ ਅਸੀਂ ਕੀ ਲੈਣਾ ਲੜਾਈ 'ਚ ਆ ਕੇ, ਕਿਉਂ ਉਹਨਾਂ ਦਾ ਨੁਕਸਾਨ ਨਹੀਂ ਸੀ ਕੋਈ ਹੋ ਰਿਹਾ। ਸੋ ਉਹਦੇ ਕਰਕੇ ਜਿਹੜੀ ਪੰਜਾਬ ਦੀ ਮੈਜੋਰਟੀ ਘਟਣ ਕਰਕੇ ਇਹ ਆਪਦੇ ਫੈਸਲੇ ਥੋਪਣ ਲੱਗੇ। ਪੰਜਾਬ ਨੇ ਡਟਵਾਂ ਵਿਰੋਧ ਕੀਤਾ। ਫਿਰ ਜਿਹੜਾ ਸਾਡਾ ਅਫਸਰ ਉੱਥੇ ਕਾਰਵਾਈ ਕਰ ਰਿਹਾ ਸੀ ਉਹਨੂੰ ਬਦਲ ਕੇ ਕਾਰੀ ਪਾਸੇ ਦਿੱਤਾ ਤੇ ਰਾਤੇ ਰਾਤ ਹੀ ਅਫਸਰ ਬਦਲ ਬਦਲੀ ਕਰਕੇ ਰਾਤੇ ਰਾਤ ਹੀ ਗੇਟ ਖੋਲ੍ਹਤੇ। ਤੁਸੀਂ ਸੋਚੋ ਵੀ ਕੋਈ ਦੋ ਚਾਰ ਘੰਟੇ ਚਾਰਜ ਲੈਣ ਤੇ ਤਾਂ ਲੈ ਲੈਂਦੇ, ਖੜੇ ਪੈਰੀ ਸਾਰੇ ਫੈਸਲੇ ਕਰਨ ਲੱਗੇ, ਏਡੀ ਕਿਹੜੀ ਆਫਤ ਆਈ ਸੀ ਇਹਨਾਂ ਨੂੰ?
ਤੇ ਅੱਜ ਪਾਣੀ, ਜਿਵੇਂ ਤੁਸੀਂ ਗੱਲ ਕੀਤੀ ਹੈ, ਪਾਣੀ ਨਹੀਂ ਰੁਕਦਾ ਤਾਂ ਅਗਲਾ ਕੀ ਸਟੈਪ ਹੋਊਗਾ ਆਮ ਆਦਮੀ ਪਾਰਟੀ ਦਾ?
ਅਸੀਂ ਪਹਿਲਾਂ ਵੀ ਕਾਨੂੰਨੀ ਤਰੀਕੇ ਨਾਲ ਸੁਪਰੀਮ ਕੋਰਟ ਦਾ ਦਰਵਾਜ਼ਾ ਖੋਲ ਖੜਕਾ ਕੇ ਤੇ ਦਿੱਲੀ ਸਰਕਾਰ ਦੇ ਵਿੱਚ ਮੋਦੀ ਨੂੰ ਮੋਦੀ ਤੋਂ ਪਾਵਰਾਂ ਜਿਹੜੀਆਂ ਉਹਨੇ ਗਵਰਨਰ ਥਰੂ ਖੋਲੀਆਂ ਸੀ ਸੀਐਮ ਤੋਂ, ਉਹ ਵਾਪਸ ਲਈਆਂ ਨੇ ਤੇ ਹੁਣ ਵੀ ਅਸੀਂ ਐਵੇਂ ਹੀ ਕਰਾਂਗੇ। ਅਸੀਂ ਜੇ ਮਤਲਬ ਨਹੀਂ ਇਹ ਸਿੱਧੇ ਤਰੀਕੇ ਨਾਲ ਰੋਕਦੇ ਸੀ, ਕਾਨੂੰਨੀ ਤਰੀਕੇ ਪ੍ਰਕਿਰਿਆ ਵਰਤ ਕੇ ਜਿਹੜਾ ਉਹਦੇ ਤੇ ਆਪਦਾ ਬਣਦਾ ਹੱਕ ਉਹ ਪੰਜਾਬ ਨੂੰ ਲੈ ਕੇ ਦੇਵਾਂਗੇ।
ਠੀਕ ਹੈ।